ਇਹ ਪਾਣੀ ਬਾਈ ਯਕਦਮ ਉੱਤੋਂ ਰੱਬ ਨੇ ਬਾਹਲਾ ਸਿੱਟਤਾ, ਕਿਸੇ ਦਾ ਕੋਈ ਕਸੂਰ ਨਹੀਂ। ਸਾਰਾ ਸਕੂਲ ਬਾਈ ਡੁੱਬ ਚੁੱਕਿਆ ਤੇ ਡੁੱਬਦੇ ਨੂੰ ਸਾਂਭੇ ਕੌਣ? ਇਹ ਬਾਈ ਜੀ ਜਿਹੜਾ ਪਾਣੀ ਹੈ ਨਾ ਛੱਪੜ ਦਾ, ਇਹ ਪਿੰਡ ਦਾ ਲੈਵਲ, ਜਿਹੜਾ ਛੱਪੜ ਦਾ ਲੈਵਲ ਆ ਨਾ, ਉਹ ਘਟੂਗਾ ਤੇ ਇਹ ਪਾਣੀ ਫੇਰ ਤੁਰੂਗਾ ਇੱਥੋਂ। ਇਹ ਜਿਹੜਾ ਛੱਪੜ ਦਾ ਪਾਣੀ ਆ, ਇਹ ਸਟੋਰ ਹੋ ਗਿਆ ਇੱਕ ਹਿਸਾਬ ਦਾ ਬਾਹਲਾ, ਪਹਿਲਾਂ ਸਟੋਰ ਸੀ। ਜੇ ਛੱਪੜ ਖਾਲੀ ਹੁੰਦਾ, ਸ਼ਾਇਦ ਆਹ ਨੌਬਤ ਨਾ ਆਉਂਦੀ। ਨੌਬਤਾਂ ਦੋ ਪੈ ਗਈਆਂ ਪਿੰਡ ਤੇ, ਤਿੰਨ। ਇੱਕ ਤਾਂ ਪਾਈਪਾਂ ਦਾ ਕੰਮ ਚੱਲ ਪਿਆ, ਉਹ ਇਹ ਸੀਗਾ ਵੀ ਮੇਰੇ ਹਿਸਾਬ ਨਾਲ ਵੀ ਜ਼ਿਆਦਾ ਇੰਨੀ ਬਾਰਿਸ਼ ਦੇ ਸੰਭਾਵਨਾ ਹੀ ਨਹੀਂ ਸੀ ਵੀ ਇੰਨੀ ਬਾਰਿਸ਼ ਹੋ ਜਾਊਗੀ। ਤੇ ਉੱਧਰੋਂ ਛੱਪੜ ਭਰ ਗਏ, overflow ਹੋ ਗਏ, ਗਲੀਆਂ 'ਚ ਪਾਣੀ ਆ ਗਿਆ, ਸਾਰੇ ਲਾਲਾ ਲਾਲਾ ਹੋ ਗਈ। ਉੱਧਰੋਂ ਹਨਾ ਭਰ ਗਿਆ। ਉੱਧਰੋਂ ਇੱਕ ਦੂਜੀ ਗੱਲ ਪਲੱਸ ਇਹ ਹੋਈ ਵੀ ਉਹ ਪਿੰਡ ਦੇ ਖੇਤਾਂ ਵਾਲਾ ਪਾਣੀ ਉੱਧਰੋਂ, ਉਹ ਨਹੀਂ ਸੋਚਿਆ ਸੀ ਕਿਸੇ ਨੇ ਵੀ ਉਹ ਵੀ ਆਊਗਾ ਜੇ। ਉਹ ਪਾਣੀ ਆ ਗਿਆ, ਉੱਧਰੋਂ ਖੇਤਾਂ ਵਾਲੇ ਖੇਤ ਡੁੱਬ ਗਏ। ਉਹ ਜਿਹੜੀ ਉਹ ਲਾਲਾ ਲਾਲਾ ਉੱਧਰੋਂ ਹੋਣ ਲੱਗ ਪਈ। ਪਰ ਆਹ ਮੈਨੂੰ ਤਾਂ ਚੰਗਾ ਜਿਹਾ ਨਹੀਂ ਲੱਗਿਆ ਗਾ ਵੈਸੇ ਤੇ, ਪਰ ਉਹ ਚਲੋ ਫੇਰ ਵੀ ਆਪਾਂ ਕਹਿੰਦੇ ਆ ਵੀ ਚਲੋ ਪਹਿਲਾਂ ਵੀ ਅਸੀਂ ਨਿੱਕੇ ਹੁੰਦੇ ਸੀ, ਉਦੋਂ ਆ ਜਾਂਦਾ ਸੀ ਸਕੂਲਾਂ 'ਚ ਪਾਣੀ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਕਿਸੇ ਨੂੰ ਨਾ ਚੰਗਾ ਆਹਨੇ ਆ ਬਈ, ਨਾ ਮਾੜਾ ਆਹਨੇ ਆ, ਪਰ ਹਾਲ ਆਪਣੇ ਸਾਹਮਣੇ ਆ। ਸਾਰਾ ਪਿੰਡ ਬਾਈ ਪਾਣੀ ਦੀ ਲਪੇਟ 'ਚ ਆ, ਪਿੰਡ ਅੱਡ ਲਪੇਟ 'ਚ ਆ, ਖੇਤਾਂ ਵਾਲੇ ਅੱਡ ਲਪੇਟ 'ਚ ਆ। ਤੇ ਜਿਨ੍ਹਾਂ ਦੇ ਬਾਈ ਪਾਣੀ ਹੈ ਨਹੀਂਗਾ ਘਰਾਂ ਕੋਲੇ ਜਾਂ ਗਲੀਆਂ 'ਚ ਹੈ ਨਹੀਂਗਾ, ਉਹਨਾਂ ਭਾਦੀ ਇਹ ਸਾਰਾ ਕੁਝ ਚੌੜ ਹੀ ਚੱਲੀ ਜਾਂਦੀ ਆ ਵੀ ਕੋਈ ਚੱਕਰ ਨਹੀਂ, ਹਾ ਹਾ ਹੂ ਹੂ ਹਾ ਹਾ ਹੋਈ ਹੋਈ ਜਾਂਦੀ ਆ। ਤੇ ਪਰ ਪਿੰਡ ਸਾਰਾ ਬਾਈ, ਸਾਰਾ ਰੱਖ ਲਾ, ਅੱਧਾ ਰੱਖ ਲਾ, ਕਿਉਂਕਿ ਬੋਹੜਾਂ ਵਾਲਾ ਅੱਡਾ ਵੀ ਬਹੁਤ ਵੱਡਾ, ਉਹ ਵੀ ਸਾਰਾ ਭਰਿਆ ਪਿਆ, ਵਿਹੜੇ ਦੀ ਛਪੜੀ ਵੀ ਭਰੀ ਪਈ ਆ ਤੇ ਛੱਪੜ ਵੀ ਭਰਿਆ ਪਿਆ। ਵੈਸੇ ਮੋਟਰ ਚੱਲਦੀ ਨੂੰ 2-3 ਦਿਨ ਹੋ ਗਏ ਆ, ਪਾਣੀ ਬਹੁਤ ਜ਼ਿਆਦਾ ਉਤਰ ਗਿਆ। ਤੇ ਹੁਣ ਮੋਟਰ ਓਨਾ ਚਿਰ ਚੱਲੇ ਮੈਂ ਤਾਂ ਨਾ ਵੀ ਜਿੰਨਾ ਚਿਰ ਸਾਰਾ ਪਾਣੀ ਐਨ ਜਮਾਂ ਰੋਡ ਨਹੀਂ ਨਿਕਲ ਜਾਂਦੇ। ਇਹ ਸਾਡੇ ਪਿੰਡ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਆਹ ਵੇਖ ਲਓ ਤੁਸੀਂ ਸਾਹਮਣੇ, ਤੇ ਉਹ ਪ੍ਰਾਇਮਰੀ ਸਕੂਲ ਆ ਨਾਲ। ਵੈਸੇ ਬਣਿਆ ਬਹੁਤ ਸੋਹਣਾ, ਬਣੇ ਨੂੰ ਆਪਾਂ ਉਹ ਨਹੀਂ ਕਹਿੰਦੇ ਗੇ। ਤੇ ਇਹਦੀ ਜਿਹੜੀ ਪਰ ਛੱਪੜ ਦੀ ਆਹ ਚੀਜ਼ ਆ ਨਾ ਜਿਹੜੀ, ਇਹ ਨੀਵੀਂ ਆ ਤੇ ਇਹਦੀ ਜਿਹੜੀ ਨਿਕਾਸੀ ਆ ਛੱਪੜ ਨੂੰ। ਤੇ ਅੱਗੇ 20 ਸਾਲ ਹੋ ਗਏ ਇਹੋ ਜਿਹਾ ਕੁਝ ਹੋਇਆ ਨਹੀਂ, ਕਿਉਂਕਿ ਛੱਪੜ ਹੁੰਦਾ ਖਾਲੀ, ਪਾਣੀ ਸਾਰਾ ਛੱਪੜ 'ਚ ਸਟੋਰ ਹੋ ਜਾਂਦਾ, ਨਾਲ ਦੀ ਨਾਲ ਮੋਟਰਾਂ ਚੱਲ ਪੈਂਦੀਆਂ। ਪਰ ਐਤਕੀ ਹੋਇਆ ਕਿ ਉੱਧਰੋਂ ਅੱਗੋਂ ਪਾਈਪਾਂ ਦਾ ਕੰਮ ਚੱਲਦਾ ਸੀ ਤੇ ਮੋਟਰ ਉਹ ਚੱਲੀ ਨਹੀਂ। ਉਹ ਚੱਲਣੇ ਕਰਕੇ ਯਕਦਮ ਮੀਂਹ ਬਹੁਤ ਜ਼ਿਆਦਾ ਆ ਗਿਆ ਤੇ ਜਿਹਦੇ ਕਾਰਨ ਇਹ ਸਾਰਾ ਜਿਹੜਾ ਸਿਸਟਮ ਆ, ਇਹ ਖਿੱਲਰ ਗਿਆ।
ਹੋਰ ਇਹ ਕੋਈ ਇਹ ਨਹੀਂ ਵੀ ਆਪਾਂ ਕਹਿ ਸਕਦੇ ਵੀ ਇਹ ਸਕੂਲ ਗਲਤ ਬਣਿਆ ਜੀ, ਐਵੇਂ ਹੋਣਾ ਚਾਹੀਦਾ, ਜਿਵੇਂ ਹੋਣਾ ਚਾਹੀਦਾ। ਨਹੀਂ, ਸਾਰਾ ਸਿਸਟਮ ਸਹੀ ਆ ਇਹ। ਜਦੋਂ ਪਾਣੀ ਖੜੂਗਾ ਉਦੋਂ ਧਰਤੀ ਵੀ ਬੈਠੂਗੀ, ਇੱਟਾਂ ਵੀ ਬੈਠਣਗੀਆਂ, ਬਹੁਤ ਕੁਛ ਹੋ ਜਾਂਦਾ। ਪਰ ਇਹ ਕੁਦਰਤੀ ਆਫਤ ਆ, ਚਲੋ ਕੋਈ ਨਹੀਂ, ਆਪਾਂ ਕਿਸੇ ਦਾ ਉਹ ਨਹੀਂ ਕਰਦੇ, ਪਰ ਇਹ ਪਾਣੀ ਖੜ੍ਹਾ ਬਹੁਤ ਜ਼ਿਆਦਾ। ਵੈਸੇ ਤਾਂ ਮਹਾਰਾਜ ਸੁੱਖ ਰੱਖੇ, ਤੰਦਰੁਸਤੀ ਦੇਵੇ। ਸਾਡੇ ਪਿੰਡ ਦਾ ਜਿੰਨਾ ਏਕਾ, ਜਿੰਨਾ ਪੰਚਾਇਤ ਦਾ ਏਕਾ, ਇਹ ਇੱਕ ਦੋ ਦਿਨ ਦੀ ਮਾਰ ਆ, ਪਾਣੀ ਖਿੱਚ ਦੇਣਗੇ। ਅਤੇ ਜੇ ਪਾਈਪਾਂ 'ਚ ਕੋਈ, ਮੈਂ ਤਾਂ ਇਹ ਵੀ ਪੰਚਾਇਤ ਨੂੰ ਅਪੀਲ ਕਰਦਾ, ਜੇ ਪਾਈਪਾਂ 'ਚ ਮਾੜੀ ਮੋਟੀ ਗੁੰਜਾਇਸ਼ ਹੈਗੀ ਆ ਤਾਂ ਮੋਟਰ ਉਹਦੇ ਨਾਲ ਇੱਕ ਹੋਰ ਲਾ ਦਿਓ। ਜੇ ਪਾਣੀ overflow ਪਾਈਪਾਂ ਦਾ ਕਿਤੇ ਨਹੀਂ ਹੁੰਦਾ ਤਾਂ ਪਾਣੀ ਛੇਤੀ ਨਿਕਲ ਜੂਗਾ। ਅਤੇ ਜੇ ਇਸ ਚੀਜ਼ ਨੂੰ ਆਪਾਂ ਸਹਿਜੇ ਨਾਲ ਸੋਚੀਏ ਵੀ ਜਿਹੜਾ ਕੰਮ ਚਾਰਾਂ ਦਿਨਾਂ 'ਚ ਹੋਣਾ ਉਹ ਪੰਜਾਂ 'ਚ ਹੋ ਜੂਗਾ, ਕੋਈ ਏਡੀ ਮੈਟਰ ਵਾਲੀ ਗੱਲ ਨਹੀਂ ਗੀ। ਅਤੇ ਬੱਚਿਆਂ ਨੂੰ ਫਿਲਹਾਲ ਸਕੂਲ 'ਚੋਂ ਛੁੱਟੀਆਂ ਅਤੇ ਪਰ ਮੈਂ ਪੰਚਾਇਤ ਨੂੰ ਇਹ ਵੀ ਅਪੀਲ ਕਰੂੰਗਾ ਵੀ ਜਦੋਂ ਇਹ ਪਾਣੀ ਸੁੱਕਦਾ ਇੱਥੋਂ ਅਤੇ ਸਾਰੇ ਦੀ ਬਈ ਸਾਫ਼ ਸਫਾਈ, ਕੋਈ ਮੱਖੀ ਮੱਛਰ ਦਵਾਈ, ਕੋਈ ਜਿਹੜੇ ਮੰਨ ਲਓ ਜਿੰਨੇ ਕਮਰੇ ਚਾਹੇ ਜਿੰਨੇ ਆਪਣੇ <clears throat> school 'ਚ ਅਧਿਆਪਕ ਆ, ਪ੍ਰਿੰਸੀਪਲ ਆ, ਸਾਰਿਆਂ ਦੀ ਡਿਊਟੀ ਲਾ ਕੇ ਇੱਕ ਵਾਰੀ ਇਹਨੂੰ ਸਾਫ਼ ਸਫਾਈ, ਕਿਉਂਕਿ ਕਮਰਿਆਂ 'ਚ ਵੀ ਪਾਣੀ ਵੜਿਆ ਅਤੇ ਉਹ ਚੀਜ਼ ਦਾ ਵੀ ਧਿਆਨ ਰੱਖਿਆ ਜਾਵੇ। ਕੋਈ ਡਿਟੋਲ ਡਟੂਲ ਜਾਂ ਕੋਈ ਕਲੀ ਕੁਲੀ ਥੱਲੇ ਮਾਰੀ ਜਾਵੇ, ਕੋਈ ਬਿਮਾਰੀਆਂ ਤੋਂ ਜਿਹੜਾ ਕੋਈ ਬੱਚੇ ਇਹ ਨਾ ਹੋਵੇ ਸਿੱਖਣ ਵਾਸਤੇ ਆਉਣ ਅਤੇ ਕੋਈ ਬਿਮਾਰੀ ਘਰ ਨੂੰ ਲੈ ਜਾਣ, ਹੈ ਨਾ। ਅਤੇ ਇੱਥੇ ਮੱਛਰ ਵੀ ਬਹੁਤ ਬਣੂਗਾ ਕੇਰਾਂ ਕੇਰਾਂ, ਉਹ ਮੱਛਰ ਵਾਸਤੇ ਵੀ ਕੋਈ ਸਪਰੇਅ ਸਪਰੂ ਵੱਜ ਜੇ। ਬਾਕੀ ਉੱਤੋਂ ਬਾਬਾ ਮਿਹਰ ਕਰੇ, ਬੱਦਲ ਜਿਹਾ ਆਉਂਦਾ ਝਾਈ ਲੈ ਕੇ ਕਿੱਧਰੋਂ ਕਿੱਧਰੋਂ, ਪਰ ਸਾਉਣ ਦੇ ਜਿਹੜੇ ਹੁੰਦੇ ਆ ਸ਼ਰਾਟੀ ਹੁੰਦੇ ਆ। ਅਤੇ 2-4 ਦਿਨ ਬੱਚਤ ਰਹੀ, ਸਾਰਾ ਕੁਛ ਤੁਹਾਨੂੰ ਓਕੇ ਦੀ ਰਿਪੋਰਟ ਮਿਲੂਗਾ। ਅਤੇ ਚਲੋ ਜੀ, ਧੰਨਵਾਦ ਸਾਰੇ। ਅਤੇ ਇਸ ਜਿਹੜੀ ਮੇਰੀ ਵੀਡੀਓ ਹੈ ਇਹਨੂੰ ਕਿਰਪਾ ਕਰਕੇ ਪੋਲੀਟੀਕਲ ਏਜੰਡੇ ਨਾਲ ਨਾ ਜੋੜਿਆ ਜਾਵੇ, ਇਹਨੂੰ ਉਹ ਘਟੀਆ ਸੋਚ ਨਾਲ ਨਾ ਵੇਖਿਆ ਜਾਵੇ ਵੀ ਪਿੰਦੇ ਨੇ ਆਹ ਵਿਖਾਤਾ, ਪਿੰਦੇ ਨੇ ਉਹ ਵਿਖਾਤਾ। ਅਤੇ ਜੇ ਇਹੋ ਜਿਹੀਆਂ ਚੀਜ਼ਾਂ ਕਰੋਗੇ ਫਿਰ ਮੈਂ ਪੁੱਠੇ ਪਾਸੇ ਨੂੰ ਚੱਲ ਪਊਂਗਾ। ਕੋਈ ਚੱਕਰ ਵਾਲੀ ਗੱਲ ਨਹੀਂ, ਅਸੀਂ ਵੀ ਚੈਨਲ ਬਣਾਏ ਆਪਦੇ ਯਾਰ, ਜੇ ਅਸੀਂ ਕੁਛ ਵਿਖਾਵਾਂਗੇ ਨਹੀਂ ਤਾਂ ਫਿਰ ਅਸੀਂ ਆਪਦੇ ਥੋਬੜੇ ਵਿਖਾਉਣ ਨੂੰ ਤਾਂ ਇਹ ਚਲਾਏ ਨਹੀਂ ਗੇ। ਅਤੇ ਲੋਕ ਤਾਂ ਬਹੁਤ ਕੁਛ ਬੋਲ ਜਾਂਦੇ ਆ, ਪਰ ਆਪਾਂ ਫਿਰ ਵੀ ਪੰਚਾਇਤ ਦੀ ਜਾਂ ਪਿੰਡ ਦੀ ਸਲਾਹਤਾ ਹੀ ਕਰੀਦੀ ਆ, ਕਿਉਂਕਿ ਆਪਦਾ ਝੱਗਾ ਚੱਕੇ ਤੋਂ ਆਪਦਾ ਹੀ ਢਿੱਡ ਨੰਗਾ ਹੁੰਦਾ ਹੁੰਦਾ। ਅਤੇ ਵੈਸੇ ਕੋਈ ਕੰਮ ਗਲਤ ਨਹੀਂ ਹੋਇਆ ਇਹਦੇ 'ਚ। ਉੱਥੋਂ ਦੀ ਇਹਦਾ ਸੀਵਰੇਜ ਹੈਗਾ, ਉਹ ਕਮਰਿਆਂ ਮੂਹਰ ਦੀ ਪਾਣੀ ਨੇ ਲੰਘ ਜਾਣਾ, ਦੋ ਚਾਰਾਂ ਦਿਨਾਂ ਦੀ ਖੇਡ ਆ। ਇਹਦੀ ਅਸਲ ਸੱਚਾਈ ਬਾਈ ਇਹ ਆ, ਕੋਈ ਕੱਲ੍ਹ ਨੂੰ ਕੋਈ ਐਵੇਂ ਕੋਈ ਪੱਤਰਕਾਰ ਆ ਕੇ ਕਰੇ ਜੀ ਇਹ ਉਹ ਚੀਜ਼ਾਂ ਗਲਤ ਆ। ਇਹ ਮੈਂ ਵੀਡੀਓ ਅਸਲ 'ਚ ਤਾਂ ਬਣਾਈ ਆ, ਇੱਥੋਂ ਦੇ ਲੋਕਾਂ ਨੂੰ ਕਈ ਵਾਰ ਬੱਚਿਆਂ ਨੂੰ ਪੱਤਰਕਾਰ ਨਾ ਉਹ ਹੱਲਾਸ਼ੇਰੀ ਦੇ ਦਿੰਦੇ ਆ ਵੀ ਹੈਗਾ ਕੋਈ ਮੁੱਦਾ ਜਾਂ ਆਮ ਆਦਮੀ ਪਾਰਟੀ ਦੇ ਮਗਰ ਜਾਂ ਕੋਈ ਕਾਂਗਰਸ ਮਗਰ ਜਾਂ ਅਕਾਲੀ ਦਲ ਮਗਰ, ਤੇ ਉਹ ਫਿਰ ਬੱਚੇ ਫੋਨ ਫਾਨ ਕਰ ਦਿੰਦੇ ਆ ਪੱਤਰਕਾਰਾਂ ਨੂੰ, ਤੇ ਪੱਤਰਕਾਰ ਫਿਰ ਆ ਕੇ ਉਹਨਾਂ ਨੇ ਤਾਂ ਤੁਹਾਨੂੰ ਪਤਾ ਆਪਦੀ ਕੰਟਰੋਵਰਸੀ ਛੇੜਨੀ ਹੁੰਦੀ ਆ। ਉਹ ਫਿਰ ਹਾਲੇਲੂਲਾ ਹਾਲੇਲੂਲਾ ਕਰਕੇ ਤੇ ਉਹਨਾਂ ਨੇ ਤਾਂ ਜਾ ਵੜਨਾ ਹੁੰਦਾ। ਤੇ ਉਹ ਇਹ ਸੋਚਦੇ ਨੇ ਵੀ ਪਿੰਡ ਦੇ ਵਿੱਚ ਭਾਈਚਾਰਾ ਬਣਿਆ ਰਵੇ ਤਾਂ ਚੰਗੀ ਗੱਲ ਹੁੰਦੀ ਆ। ਇਹ ਮੈਂ ਵੀਡੀਓ ਤਾਂ ਪਾਈ ਆ ਕਿਉਂਕਿ ਗੱਲਾਂ ਪਿੰਡ 'ਚ ਅਫਵਾਹਾਂ ਬਹੁਤ ਉੱਡਦੀਆਂ, ਉਹ ਕਿਸੇ ਨੂੰ ਅਸਲ ਗੱਲ ਪਤਾ ਨਹੀਂ। ਬੱਚਿਓ ਇੱਧਰ ਆਓ ਓਏ, ਪਾਸੇ ਹੋ ਜਾਓ ਪਾਣੀ ਤੋਂ, ਵਿੱਚ ਡਿੱਗਣਾ, ਬਾਹਰ ਆ ਜਾਓ, ਉਧਰ ਲੰਘ ਜਾਓ ਜਾਂ ਪਹਿਲੇ ਪਾਸੇ। ਗੋਡੇ ਗੋਡੇ ਲੱਕ ਲੱਕ ਪਾਣੀ ਹੈ, ਤੁਸੀਂ ਇੱਥੇ ਕੀ ਖੇਡਣਾ? ਕਮਰੇ ਬੈਠੇ ਪਏ ਆ, ਪਾਸੇ ਹੋ ਜਾਓ ਤੁਸੀਂ ਇੱਥੋਂ। ਹਾਂ, ਜਵਾਕ ਖੇਡਦੇ ਫਿਰਦੇ ਆ। ਪਤੰਦਰੋ ਤੁਸੀਂ ਪਾਣੀ ਕੋਲ ਹੀ ਖੇਡਣਾ, ਉੱਤੋਂ ਜ਼ੋਰ ਜ਼ੋਰ ਦੀ ਪੈਰ ਮਾਰਦੇ ਆ। ਇੱਥੇ ਕੀ ਪਤਾ ਕੋਈ ਖੱਡ ਖੱਲੇ ਦਾ ਕਦੋਂ ਪਿਆ ਹੋਵੇ। ਚਲੋ ਠੀਕ ਆ ਜੀ, ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸ਼ੁਕਰੀਆ।